ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ManRajsidhuvlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਤੁਹਾਨੂੰ ਸਭ ਨੂੰ ਮਿਲਣ ਵਾਸਤੇ ਹਾਜ਼ਰ ਹੋ ਗਏ ਹਾਂ। ਟਾਈਮ ਹੋ ਗਿਆ ਜੀ ਇੱਥੇ ਦੁਪਹਿਰ ਦੇ 2 ਵਜੇ ਦਾ, ਤੇ ਇਹ ਵਲੌਗ ਹੈਗਾ ਜੀ ਬਹੁਤ ਦਿਨ ਪਹਿਲਾਂ ਦਾ, ਪਰ ਮੇਰਾ ਬਿਜੀ ਸ਼ਡਿਊਲ ਹੋਣ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾ ਰਹੀ ਸੀਗੀ ਤੇ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਆਸ਼ਾ ਕਰਦੀ ਹਾਂ ਤੁਸੀਂ ਪੂਰਾ ਵਲੌਗ ਜ਼ਰੂਰ ਦੇਖੋਗੇ, ਦੇਖਣ ਤੋਂ ਬਾਅਦ ਲਾਈਕ ਵੀ ਕਰੋਗੇ ਤੇ ਕਮੈਂਟ ਵੀ ਕਰੋਗੇ ਜੀ, ਕਿਉਂਕਿ ਤੁਹਾਡੇ ਕਮੈਂਟ ਆਪਾਂ ਨੂੰ ਬਹੁਤ ਹੀ ਵਧੀਆ ਲੱਗਦੇ ਆ। ਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਲਓ ਜੀ, ਇਹ ਘੇ ਆਪਾਂ ਪਹਿਲਾਂ ਗਰਮ ਕਰਕੇ ਰੱਖਿਆ ਸੀਗਾ ਫਰਿੱਜ ਦੇ ਵਿੱਚ, ਹੁਣ ਉਸ ਨੂੰ ਦੁਬਾਰਾ ਗਰਮ ਕਰ ਲਿਆ ਤੇ ਫਾਈਨਲੀ ਅੱਜ ਇਸ ਵਿੱਚ ਜਮਾਂ ਲੱਸੀ ਨਹੀਂ ਰਹੇਗੀ। ਘੇ ਬਣਾਉਣ ਵਾਸਤੇ ਬਹੁਤ ਮਿਹਨਤ ਲੱਗਦੀ ਆ, ਕਿਉਂਕਿ ਪਹਿਲਾਂ ਦੁੱਧ ਵਗੈਰਾ ਨੂੰ ਸੰਭਾਲਣਾ, ਗਰਮ ਕਰਨਾ, ਉਹਦਾ ਦਹੀਂ ਜਮਾਉਣਾ, ਫਿਰ ਰਿੜਕਣਾ, ਫਿਰ ਉਸ ਤੋਂ ਬਾਅਦ ਉਹਦੀ ਮੱਖਣੀ ਕੱਢਣੀ ਤੇ ਮੱਖਣੀ ਨੂੰ ਵੀ ਗਰਮ ਕਰਕੇ ਰੱਖਣਾ ਡੇਲੀ। ਫਿਰ ਉਸ ਤੋਂ ਬਾਅਦ ਉਸਨੂੰ ਫਿਰ ਗਰਮ ਕਰਨਾ ਵੀ ਲੱਸੀ ਵਗੈਰਾ ਨਾ ਰਹਿ ਜੇ ਬਿਲਕੁਲ, ਹੈ ਨਾ। ਤੇ ਇਹ ਵੀ ਮੈਂ ਪਹਿਲਾਂ ਗਰਮ ਕਰਕੇ ਇੱਕ ਵਾਰੀ ਰੱਖਤਾ ਸੀਗਾ ਵੀ ਬਿਲਕੁਲ ਇਹ 'ਚ ਲੱਸੀ ਨਾ ਰਹਿ ਜੇ। ਤੇ ਫਾਈਨਲੀ ਅੱਜ ਇਹਨੂੰ ਗਰਮ ਕਰਕੇ ਮੈਂ ਪਾਤਾ ਡੱਬੇ ਦੇ ਵਿੱਚ। ਦੇਖੋ ਜੀ, ਜਿਨ੍ਹਾਂ ਨੇ ਘਰ ਦਾ ਘਿਓ ਵਰਤਿਆ ਹੋਵੇ ਤੇ ਉਹਨਾਂ ਨੂੰ ਫਿਰ ਮਾਰਕੀਟ ਵਾਲਾ ਵਧੀਆ ਨਹੀਂ ਲੱਗਦਾ ਤੇ ਆਪਾਂ ਨੂੰ ਵੀ ਨਹੀਂ ਵਧੀਆ ਲੱਗਦਾ। ਤੇ ਵੈਸੇ ਵੀ ਸਿਆਲਾਂ ਦੇ ਵਿੱਚ ਆਪਾਂ ਵਰਤਦੇ ਜਾਂ ਕੋਈ ਚੀਜ਼ ਬਣਾ ਲਈਦੀ ਆ, ਹੈ ਨਾ, ਕੁਛ ਖਾਣ ਵਾਲੀ, ਤੇ ਇਸ ਕਰਕੇ ਘਿਓ ਦੀ ਬਹੁਤ ਜ਼ਰੂਰਤ ਹੁੰਦੀ ਹੈ। ਤਾਂ ਅੱਜ ਮੈਨੂੰ ਖੁਸ਼ੀ ਜਿਹੀ ਹੋਈ ਕਿ ਪੂਰਾ ਡੱਬਾ ਭਰ ਗਿਆ, ਬੜੇ ਦਿਨਾਂ ਦੀ ਮਿਹਨਤ ਆ। ਤੇ ਉਸ ਤੋਂ ਬਾਅਦ ਉਸੇ ਕੜਾਹੀ 'ਚ ਥੋੜ੍ਹਾ ਜਿਹਾ ਰਹਿ ਗਿਆ ਸੀਗਾ ਘਿਓ, ਤੇ ਇਸ ਵਿੱਚ ਮੈਂ ਕਿਹਾ ਬਣਾ ਦਿੰਦੀ ਹਾਂ ਸਬਜ਼ੀ। ਹੁਣ ਸਬਜ਼ੀ ਆਪਾਂ ਹੁਣ ਆਂਡਿਆਂ ਦੀ ਬਣਾ ਰਹੇ ਹਾਂ। ਆਂਡੇ ਆਪਾਂ ਜਿਹੜੇ ਘਰ ਦੇ ਦੇਸੀ ਆ, ਉਹ ਉਬਾਲ ਲਏ ਸੀਗੇ ਪਹਿਲਾਂ ਹੀ। ਤੇ ਇੱਕ ਵੀਰ ਜੀ ਆਪਾਂ ਨੂੰ ਕਮੈਂਟ ਕਰ ਰਹੇ ਸੀ ਵੀ ਤੁਸੀਂ ਆਪਦੇ ਪੋਲਟਰੀ ਫਾਰਮ ਤੇ ਵਲੌਗ ਪਾਓ ਜੀ। ਤੇ ਹੁਣ ਜਿਹੜੇ ਹੈਗੇ ਆ ਮੁਰਗੇ ਮੁਰਗੀਆਂ ਕਾਫੀ ਸੇਲ ਹੋ ਚੁੱਕੇ ਆ, ਹੁਣ ਤਾਂ ਥੋੜ੍ਹੇ ਜਿਹੇ ਰਹਿ ਗਏ ਆ ਬਸ, ਉਹਨਾਂ ਦੇ ਥੋੜ੍ਹੇ ਜਿਹੇ ਆਂਡੇ ਆਉਂਦੇ ਆ। ਹੁਣ ਜਿਵੇਂ ਕਿ ਅਪ੍ਰੈਲ ਮਈ ਦਾ ਮੰਥ ਆ ਜਾਂਦਾ ਨਾ, ਜਿਵੇਂ ਮਈ ਦਾ ਆ ਜਾਂਦਾ, ਤੇ ਉਦੋਂ ਥੋੜ੍ਹੀ ਜਿਹੀ ਗਰਮੀ ਹੋ ਜਾਂਦੀ ਆ ਤੇ ਉਦੋਂ ਹੈਚਿੰਗ ਮਸ਼ੀਨ ਸ਼ੁਰੂ ਕਰਦੇ ਹੁੰਦੇ ਆ, ਹੈ ਨਾ, ਕਿਉਂਕਿ ਠੰਡ ਦੇ ਵਿੱਚ ਛੋਟੇ ਚੂਚਿਆਂ ਨੂੰ ਸੰਭਾਲਣਾ ਔਖਾ ਹੋ ਜਾਂਦਾ ਆ। ਠੰਡ ਦੇ ਵਿੱਚ ਇਹਨਾਂ ਨੂੰ ਹੀਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਤੇ ਇਸ ਕਰਕੇ ਆਪਾਂ ਹੈਚਿੰਗ ਮਸ਼ੀਨ ਬੰਦ ਕਰ ਦਿੰਦੇ ਹਾਂ। ਤੇ ਜਦੋਂ ਜ਼ਿਆਦਾ ਗਰਮੀ ਹੁੰਦੀ ਹੈ ਉਦੋਂ ਵੀ ਇਹਨਾਂ ਦੀ ਬਹੁਤ ਕੇਅਰ ਕਰਨੀ ਪੈਂਦੀ ਹੈ। ਪਰ ਆਪਦੇ ਆਪਦੇ ਸ਼ੌਂਕ ਦੀ ਗੱਲ ਹੈ, ਜਿਨ੍ਹਾਂ ਨੂੰ ਇਹ ਸ਼ੌਂਕ ਹੈ ਲੋਕ ਬਹੁਤ ਕਰਦੇ ਵੀ ਆ ਤੇ ਲੈ ਕੇ ਵੀ ਜਾਂਦੇ, ਚੂਚੇ ਪਾਲਦੇ ਵੀ ਆ। ਤੇ ਇੱਥੇ ਆਪਾਂ ਆਂਡੇ ਉਬਾਲ ਕੇ ਰੱਖ ਲਏ ਸੀਗੇ। ਇਹ ਬਸ ਡੇਲੀ ਦੇ ਦੋ ਤਿੰਨ ਕੁ ਆਂਡੇ ਜਿਵੇਂ ਹੁੰਦੇ ਆ ਨਾ, ਉਹ ਅਸੀਂ ਰੱਖ ਲਈਦੇ ਆ। ਤੇ ਜਿਵੇਂ ਕਿ ਮਨਵੀਰ ਨੂੰ ਆਮਲੇਟ ਵਗੈਰਾ ਵੀ ਬਣਾ ਦਈਦਾ ਆ। ਹੁਣ ਤਾਂ ਜਿਵੇਂ ਹੌਲੀ ਹੌਲੀ ਗਰਮੀ ਆ ਰਹੀ ਹੈ, ਸਿਆਲਾਂ ਦੇ ਵਿੱਚ ਤਾਂ ਕਾਫੀ ਮਹਿੰਗੇ ਆ, ਦੇਸੀ ਅੰਡੇ ਤਾਂ ਮਿਲਦੇ ਵੀ ਨਹੀਂ ਅੱਜ ਕੱਲ੍ਹ। ਪਿਛਲੀ ਗਰਮੀ 'ਚ ਆਪਾਂ ਜਦੋਂ ਹੈਚਿੰਗ ਮਸ਼ੀਨ ਚਲਾਈ ਸੀਗੀ, ਉਦੋਂ ਕਾਫੀ ਵਲੋਗ ਆਪਾਂ ਪੋਲਟਰੀ ਫਾਰਮ ਤੇ ਪਾਏ ਸੀਗੇ, ਛੋਟੇ ਚੂਚਿਆਂ ਤੇ, ਹੈ ਨਾ, ਹੈਚਿੰਗ ਮਸ਼ੀਨ ਤੇ, ਤੇ ਉਹਨਾਂ ਦੀ ਸੇਲ ਜਿਵੇਂ ਕਿਵੇਂ ਹੋ ਰਹੀ ਹੈ, ਕਿਹੜੀ ਕਿਹੜੀ ਬ੍ਰੈਂਡਡ ਜਿਹੜੇ ਹੈਗੇ ਆਪਣੇ ਕੋਲੇ ਸਾਰੇ ਇਹ ਚੀਜ਼ਾਂ ਦੇ ਆਪਾਂ ਵਲੋਗ ਪਾਏ ਹੋਏ ਸੀਗੇ। ਤੇ ਹੁਣ ਤਾਂ ਜਿਵੇਂ ਚਲੋ ਬੰਦ ਹੈ, ਹੈ ਨਾ, ਹੁਣ ਜਦੋਂ ਵਾਹਿਗੁਰੂ ਦੀ ਕਿਰਪਾ ਨਾਲ ਫੇਰ ਸ਼ੁਰੂ ਕਰਾਂਗੇ ਤੇ ਫਿਰ ਉਸ 'ਤੇ ਵਲੋਗ ਪਾਵਾਂਗੇ। ਬਸ ਇਹੀ ਅਰਦਾਸ ਹੈ ਕਿ ਸਾਰੇ ਤੰਦਰੁਸਤ ਰਹਿਣ ਤੇ ਫਿਰ ਛੇਤੀ ਤੋਂ ਛੇਤੀ ਆਪਾਂ ਜਿਹੜਾ ਕਿ ਮਸ਼ੀਨ ਸ਼ੁਰੂ ਕਰੀਏ, ਵਲੋਗ ਪਾਈਏ, ਕਿਉਂਕਿ ਜੋ ਆਪਣਾ ਕੰਮ ਕਾਜ ਹੈਗਾ ਆ ਉਹ ਚੱਲਦਾ ਰਵੇ ਤੇ ਫਿਰ ਹੀ ਜ਼ਿੰਦਗੀ ਅਗਾਂਹ ਰੁੜਦੀ ਆ। ਜਦੋਂ ਕੰਮ ਕਾਜ ਆਪਣਾ ਬੰਦ ਹੋ ਜੇ, ਠੱਪ ਹੋ ਜੇ, ਤਾਂ ਫਿਰ ਕਿਤੇ ਨਾ ਕਿਤੇ ਟੈਨਸ਼ਨ ਹੁੰਦੀ ਹੀ ਹੁੰਦੀ ਆ। ਤੇ ਬਸ ਇਹ ਆ ਵੀ ਵਾਹਿਗੁਰੂ ਜੀ ਕਿਰਪਾ ਰੱਖਣ ਸਭ 'ਤੇ। ਅੱਜ ਕੱਲ੍ਹ ਜਿਵੇਂ ਸਿਹਤਾਂ ਖਰਾਬ ਚੱਲ ਰਹੀਆਂ ਆ ਤੇ ਹੌਲੀ ਹੌਲੀ ਚਲੋ ਹੋ ਜਾਊਗਾ ਸੁਧਾਰ, ਇਹੀ ਅਰਦਾਸ ਕਰਦੇ ਹਾਂ ਜੀ। ਕਈ ਲੋਕਾਂ ਨੂੰ ਨਾ ਐਂ ਬਹੁਤ ਲੱਗਦਾ ਵੀ ਇਹ ਕੰਮ ਜਿਹੜਾ ਵਧੀਆ ਨੀ ਗਾ, ਇਹ ਬਿੱਠਾਂ ਦੇ ਵਿੱਚ ਹੱਥ ਮਾਰਨਾ, ਹੈ ਨਾ, ਤੇ ਵੀ ਇਸ ਤਰ੍ਹਾਂ ਦੀ ਸੋਚ ਰੱਖਦੇ ਆ ਲੋਕੀ। ਪਰ ਕੋਈ ਵੀ ਕੰਮ ਹੈ ਜਿਹੜਾ ਹਮੇਸ਼ਾ ਛੋਟੇ ਤੋਂ ਸ਼ੁਰੂ ਹੁੰਦਾ ਆ, ਫੇਰ ਹੀ ਅੱਗੇ ਵੱਧਦਾ ਆ। ਉਹ ਵੀ ਜੇ ਆਪਾਂ ਖੁਦ ਮਿਹਨਤ ਕਰਦੇ ਹਾਂ, ਜੇ ਆਪਾਂ ਕਿਸੇ 'ਤੇ ਛੱਡ ਦਿੰਦੇ ਹਾਂ ਤਾਂ ਉਹ ਕੰਮ ਜਿਹੜਾ ਠੱਪ ਹੋ ਜਾਂਦਾ। ਇਸ ਕਰਕੇ ਹਮੇਸ਼ਾ ਕਦੇ ਵੀ ਆਪਣਾ ਕੰਮ ਜਿਹੜਾ ਕਿਸੇ 'ਤੇ ਨਹੀਂ ਛੱਡਣਾ ਚਾਹੀਦਾ। ਤੇ ਇੱਥੇ ਦੇਖੋ ਆਪਾਂ ਬਣਾ ਲਿਆ ਸੀਗਾ ਪਨੀਰ, ਘਰ ਦੇ ਦੁੱਧ ਦਾ ਪਨੀਰ ਬਹੁਤ ਹੀ ਸੌਫਟ ਵਧੀਆ ਬਣਦਾ ਆ। ਤੇ ਇਸ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਲਿਆ ਸੀਗਾ ਸਿਰਕਾ, ਕਿਉਂਕਿ ਮੈਂ ਸਿਰਕਾ ਪਾ ਕੇ ਹੀ ਪਨੀਰ ਬਣਾਉਂਦੀ ਹੁੰਦੀ ਹਾਂ ਤੇ ਡੇਲੀ ਬਣਾਉਂਦੀ ਹੁੰਦੀ ਹਾਂ ਮਨਵੀਰ ਵਾਸਤੇ। ਤੇ ਹਾਂਜੀ, ਆਪਾਂ ਗੱਲਬਾਤ ਇਹੀ ਕਰ ਰਹੇ ਸੀਗੇ ਕਿ ਬਹੁਤ ਲੋਕਾਂ ਦੀ ਸੋਚ ਹੁੰਦੀ ਹੈ ਕਿ ਵੱਡਾ ਕੰਮ ਕਰੋ, ਛੋਟੇ ਕੰਮ ਦਾ ਕੀ ਕਰਨਾ। ਤੇ ਆਹ ਜਿਹੜੇ ਛਿਲਕੇ ਆ, ਇਹ ਵੀ ਆਪਾਂ ਮੁਰਗੇ ਮੁਰਗੀਆਂ ਨੂੰ ਪਾਏ ਆਉਂਦੇ ਹੁੰਦੇ ਆ, ਆਂਡਿਆਂ ਦੇ ਛਿਲਕੇ ਵੇਸਟ ਨਹੀਂ ਕਰੀਦੇ ਗੇ। ਤੇ ਲੋਕਾਂ ਦੀ ਸੋਚ ਨੂੰ ਆਪਾਂ ਬਦਲ ਨਹੀਂ ਸਕਦੇ, ਪਰ ਆਪਾਂ ਆਪਣੇ ਆਪ ਨੂੰ ਬਦਲ ਸਕਦੇ ਹਾਂ। ਆਪਾਂ ਆਪਦੀ ਸੋਚ ਦੇ ਅਕੋਰਡਿੰਗ ਆਪਣਾ ਕੰਮ ਕਰ ਸਕਦੇ ਹਾਂ। ਜੇ ਆਪਾਂ ਲੋਕਾਂ ਦੀ ਸੋਚ ਦੇ ਅਕੋਰਡਿੰਗ ਚੱਲੀ ਜਾਵਾਂਗੇ, ਫਿਰ ਆਪਾਂ ਕਦੇ ਵੀ ਸਕਸੈਸ ਨਹੀਂ ਹੋ ਸਕਦੇ ਲਾਈਫ ਦੇ ਵਿੱਚ, ਕਦੇ ਕਦੇ ਵੀ ਆਪਾਂ ਨੂੰ ਸਫਲਤਾ ਨਹੀਂ ਮਿਲ ਸਕਦੀ। ਇਸ ਕਰਕੇ ਹਮੇਸ਼ਾ ਆਪਦੀ ਸੋਚ ਦੇ ਅਕੋਰਡਿੰਗ ਚੱਲਣਾ ਚਾਹੀਦਾ ਆ। ਹਾਂ, ਜਿੱਥੇ ਆਪਾਂ ਨੂੰ ਲੱਗਦਾ ਵੀ ਕਿਸੇ ਦੀ ਸਲਾਹ ਦੀ ਲੋੜ ਹੈ, ਸਲਾਹ ਲੈ ਲੈਣੀ ਚਾਹੀਦੀ ਆ। ਤੇ ਹਾਂ, ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਹਰ ਕੰਮ ਜਿਹੜਾ ਆ ਮਿਹਨਤ ਮੰਗਦਾ ਆ, ਚਾਹੇ ਉਹ ਛੋਟਾ ਹੋਵੇ ਚਾਹੇ ਵੱਡਾ ਹੋਵੇ। ਤੇ ਹਾਂ, ਛੋਟੇ ਤੋਂ ਹੀ ਆਪਾਂ ਵੱਡੇ ਕੰਮ ਵੱਲ ਚੱਲ ਸਕਦੇ ਹਾਂ। ਤੇ ਸਾਨੂੰ ਵੀ ਬੜੀਆਂ ਪ੍ਰੋਬਲਮਾਂ ਆਈਆਂ ਸੀਗੀਆਂ, ਕਹਿੰਦੇ ਸੀਗੇ ਮੁਸ਼ਕ ਆਉਂਦਾ ਆ, ਹੈ ਨਾ, ਵੀ ਬਹੁਤ ਜ਼ਿਆਦਾ ਮੁਸ਼ਕ ਆਉਂਦਾ ਆ ਆਂਢ ਗੁਆਂਢ ਦੇ ਵਿੱਚ। ਤੇ ਫਿਰ ਆਪਾਂ ਜਿਵੇਂ ਕਿ ਪਹਿਲਾਂ ਤਾਂ ਖੇਤ ਹੁੰਦਾ ਸੀਗਾ, ਫਿਰ ਜਿੱਥੇ ਮੈਂ ਟਿਊਸ਼ਨ ਪੜ੍ਹਾਉਂਦੀ ਹਾਂ ਉਸ ਰੂਮ ਦੇ ਵਿੱਚ ਸ਼ੁਰੂ ਕੀਤਾ, ਕਿਉਂਕਿ ਫਿਰ ਬਾਹਰ ਅਰੇਂਜ ਨਹੀਂ ਸੀਗਾ। ਫਿਰ ਉਸ ਤੋਂ ਬਾਅਦ ਮਿਸਤਰੀ ਵਗੈਰਾ ਲਾਏ ਤੇ ਅਹਾਤੇ ਦੇ ਵਿੱਚ ਸ਼ੁਰੂ ਕੀਤਾ। ਹੁਣ ਉੱਥੋਂ ਸਮੈਲ ਵਗੈਰਾ ਬਿਲਕੁਲ ਨਹੀਂ ਆਉਂਦੀ ਗੀ, ਮੁਸ਼ਕ ਨਹੀਂ ਆਉਂਦਾ ਗਾ, ਕਿਉਂਕਿ ਉਹ ਹਵਾਦਾਰ ਹੈ, ਜਾਲੀ ਲੱਗੀ ਹੋਈ ਆ ਤੇ ਇਸ ਕਰਕੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਗੀ। ਬਾਕੀ ਥੋੜ੍ਹਾ ਬਹੁਤਾ ਤਾਂ ਐਡਜਸਟ ਕਰਨਾ ਹੀ ਪੈਂਦਾ ਹੈ ਜਦੋਂ ਵੀ ਆਪਾਂ ਕੋਈ ਕੰਮ ਕਰੀਏ। ਦੋ ਚਾਰ ਗੱਲਾਂ ਆਪਾਂ ਨੂੰ ਕਿਸੇ ਦੀਆਂ ਸੁਣਨੀਆਂ ਵੀ ਪੈਂਦੀਆਂ, ਪਰ ਉਹਨਾਂ ਦੇ ਮੂੰਹ ਹੋ ਜਾਂਦੇ ਚੁੱਪ ਜਦੋਂ ਆਪਾਂ ਕੰਮ ਦੇ ਵਿੱਚ ਸਫਲ ਹੋ ਜਾਂਦੇ ਹਾਂ। ਤੇ ਇਸੇ ਕਰਕੇ ਕਿਸੇ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਆਪਦਾ ਕੰਮ ਮਿਹਨਤ ਨਾਲ, ਲਗਨ ਨਾਲ ਕਰਨਾ ਚਾਹੀਦਾ ਆ। ਤੇ ਲਓ ਜੀ, ਇੱਥੇ ਆਪਾਂ ਪਨੀਰ ਜਿਹੜਾ ਸੀਗਾ ਉਹ ਪੁਣ ਲਿਆ, ਪਨੀਰ ਵਧੀਆ ਤਿਆਰ ਹੋ ਗਿਆ। ਤੇ ਆਹ ਜਿਹੜਾ ਪਾਣੀ ਇਹਦਾ ਬਚਦਾ ਆ, ਉਹ ਵੀ ਅਸੀਂ ਵੇਸਟ ਨਹੀਂ ਕਰੀਦਾ, ਉਹ ਪਾਈਦਾ ਜੀ ਗਾਈਆਂ ਦਾ ਜਿਹੜਾ ਅਸੀਂ ਵੰਡ ਰਿੰਨ੍ਹਦੇ ਹਾਂ ਉਸ ਵਿੱਚ ਪਾ ਦਈਦਾ।
ਲਓ ਜੀ, ਇੱਧਰ ਹੋ ਗਿਆ ਦੁਪਹਿਰ ਦਾ ਟਾਈਮ ਔਰ ਆਪਾਂ ਪੀਣ ਲੱਗੇ ਹਾਂ ਚਾਹ। ਚਾਹ ਆਪਾਂ ਪਾ ਲਈ ਬਾਟੀ 'ਚ ਤੇ ਨਾਲ ਖਾਂਦੇ ਆ ਹੁਣ ਲੱਡੂ। ਜਿਹੜੀ ਆਹ ਵਾਲੀ ਚੀਜ਼ ਹੈ ਨਾ, ਇਹ ਸਾਡੇ ਗੁਆਂਢੀਆਂ ਦੇ ਉਹ ਵਿਆਹ ਤੋਂ ਆਏ ਆ। ਤੇ ਆਹ ਵਾਲੀ ਚੀਜ਼ ਹੈ ਨਾ ਜਿਹੜੀ ਮਿੱਠੀਆਂ ਪਕੌੜੀਆਂ, ਜਿਹਨੂੰ ਸੀਰਨੀ ਵੀ ਕਹਿ ਦਿੰਦੇ, ਇਹ ਬਹੁਤ ਵਧੀਆ ਲੱਗਦੀ ਮੈਨੂੰ, ਬਹੁਤ ਸਵਾਦ ਲੱਗਦੀ। ਦੇਖੋ ਬਾਲੂਸ਼ਾਹੀਆਂ। ਇੱਧਰ ਅੱਜ ਲਿਆਂਦੀਆਂ ਨਵੀਆਂ ਕੁਰਸੀਆਂ ਤੇ ਇੱਕ ਮੇਜ਼। ਇਹ ਲਿਆਂਦੀਆਂ 10 ਪੂਰੀਆਂ, 8 ਪਈਆਂ, 2 ਇਹਨਾਂ 'ਚ ਯੂਜ਼ ਕਰ ਲਈਆਂ, ਕਿਉਂਕਿ ਹੁਣ ਬੱਚੇ ਟਿਊਸ਼ਨਸ ਵਾਲੇ ਕਾਫੀ ਹੋ ਜਾਂਦੇ ਆ, ਤਾਂ ਫਿਰ ਕੁਰਸੀਆਂ ਉੱਧਰ ਚਾਹੀਦੀਆਂ ਹੁੰਦੀਆਂ ਹੈ ਨਾ ਸਾਰੀਆਂ, ਤੇ ਇਸ ਕਰਕੇ ਕੁਛ ਨਵੀਆਂ ਲਿਆਂਦੀਆਂ। ਤੇ ਇਹਨਾਂ 'ਤੇ ਹਜੇ ਆਹ ਜਿਹੜੇ ਲਿਫਾਫੇ ਵਗੈਰਾ ਲੱਗੇ ਪਏ ਆ, ਲਾਏ ਨਹੀਂ ਗੇ, ਬਸ ਦੋ ਹੀ ਯੂਜ਼ ਕੀਤੀਆਂ ਹਜੇ। ਲਓ ਜੀ, ਇੱਧਰ ਹੁਣ ਪਾ ਰਹੇ ਸੀਗੇ ਆਟਾ, ਪੇਟੀ ਦੇ ਵਿੱਚ ਆਟਾ ਪਾ ਰਹੇ ਸੀਗੇ। ਆਟਾ ਹੁਣ ਇਕੱਠਾ ਹੀ ਪਿਹਾ ਲਿਆ ਜੂਗਾ ਨਾ ਫਿਰ। ਇੱਕ ਗੱਟਾ ਇਹਨੂੰ ਸਾਫ਼ ਕੀਤਾ ਸੀਗਾ ਵਿੱਚੋਂ ਮੈਂ ਚੰਗੀ ਤਰ੍ਹਾਂ। ਇਸ ਨੂੰ ਕਣਕ ਧੋ ਕੇ ਸੁਕਾ ਕੇ ਰੱਖ ਲਈ ਸੀਗੀ, ਫਿਰ ਜਦੋਂ ਆਟਾ ਮੁੱਕ ਗਿਆ ਫਿਰ ਪਿਹਾ ਲਿਆ। ਪੈ ਜਾਊਗਾ ਸਾਰਾ? ਨਹੀਂ ਪੈਂਦਾ? ਕੁਛ ਪਾ ਦੇਣਾ, ਬਾਕੀ ਫਿਰ ਰੱਖ ਲਾਂਗੇ ਕਾਸੇ 'ਚ, ਬਾਲਟੀ 'ਚ ਪਾ ਲਾਂਗੇ। ਲਓ ਜੀ, ਹਾਂ, ਟਾਈਮ ਹੋ ਗਿਆ 9:30 ਵਜੇ ਦਾ। ਇੱਧਰ ਆਪਣੇ ਗੈਸਟ ਆ ਗਏ, ਅਸੀਂ ਹੁਣ ਡਾਹ ਰਹੇ ਸੀ ਇੱਧਰ ਮੰਜੇ ਬਿਸਤਰੇ, ਸੌਣ ਲੱਗੇ ਸੀਗੇ ਬਸ। ਉਹ ਵਾਲੇ ਮੰਜੇ ਚੱਕ ਲਿਆ, ਬਸ ਰਜਾਈਆਂ ਨਿਕਲ ਗਈਆਂ। ਲਓ ਜੀ, ਇੱਧਰ ਸਾਡੇ ਹੁਣ ਰਾਤ ਨੂੰ ਗੈਸਟ ਆ ਗਏ, ਅਸੀਂ ਕੱਢ ਰਹੇ ਸੀ ਬਿਸਤਰੇ ਦੀਵਾਨ ਚੋਂ, ਸਰਾਣੇ ਕੱਢ ਲਾ ਹੁਣ। ਸਾਡੇ ਗੈਸਟ ਰੂਮ ਭਰ ਗਿਆ। ਮੰਜੇ ਦੇ ਵਿੱਚ ਮਿੱਟੀ ਆ। ਓਏ, ਰੇਤਾ ਰੇਤਾ ਹੋ ਗਿਆ। और फिर डाल लेंगे ना रेते में। ये देखो हमने क्या कर दिया। ਓਏ ਰੱਬਾ, ਇੰਨਾ ਰੇਤਾ ਆ ਗਿਆ। ਝਾੜੂ ਕੱਢਣਾ ਪਊਗਾ ਹੁਣ ਇੱਥੇ। ਚਾਦਰ ਪਤਾ ਨਹੀਂ ਇੱਕ ਇੱਕ ਦੋ ਇਹਦੇ ਵਿੱਚ। ਦੂਆ ਦੂਆ ਕੰਮ ਬਣ ਗਿਆ।
ਸਵੇਰੇ ਜਾਣਾ ਪਾਰਟੀ ਤੇ। ਚੱਲਣਾ ਪਾਰਟੀ ਤੇ ਸਵੇਰੇ? ਨਹੀਂ? ਹੇ ਭਗਵਾਨ, ਉੱਤੋਂ ਜਾਣ ਦੀ ਜਗ੍ਹਾ ਵੀ ਨਹੀਂ। ਇੰਨਾ ਹੈ ਵੀ ਅੱਜ ਮੌਸਮ ਇੰਨਾ ਠੰਡਾ ਨਹੀਂਗਾ, ਥੋੜ੍ਹਾ ਜਿਹਾ ਗਰਮੀ ਵਾਲਾ ਮੌਸਮ ਹੀ ਹੈ। ਹੁਣ ਅੱਧੀ ਰਾਤ ਨੂੰ ਝਾੜੂ ਕੱਢਾਂਗੇ ਅਸੀਂ ਕਮਰੇ ਚੋਂ।
ਉਹਨਾਂ ਨੂੰ ਕਿਹੜਾ ਦਿਖਣਾ ਰੇਤਾ।
ਦਿਖਣਾ ਤਾਂ ਨਹੀਂ, ਰੇਤਾ ਤਾਂ ਜਾਊਗਾ ਹੀ ਸਾਰਾ ਪੈਰਾਂ ਨਾਲ ਲੱਗ ਲੱਗ ਕੇ, ਇੰਨਾ ਰੇਤਾ ਹੋ ਗਿਆ। ਇਹ ਨਾ ਮਿੱਟੀ ਤੇ ਡਾਹ ਲੈਂਦੇ ਹੁੰਦੇ ਤਾਂ ਕਰਕੇ ਉੱਧਰ ਤੇ ਰੇਤਾ ਪਿਆ ਨਾ ਉਸ ਤੇ। ਚਲੋ ਜੀ, ਦੋ ਮੰਜੇ ਡਾਹ ਤੇ ਇੱਕ ਦੀਵਾਨ ਹੈਗਾ, ਤਿੰਨ ਜਣੇ ਪੈ ਜਾਣਗੇ। ਕਵਰ ਦੇ ਸਰਾਣੇ ਦੇ ਕਵਰ ਦੇ ਵਿੱਚ ਚਾਦਰਾਂ ਪਾ ਕੇ ਰੱਖੀਆਂ ਸੀ ਨਾ, ਤੇ ਇਹ ਮੌਜਾਂ ਇਕੱਠੀਆਂ ਛੇਤੀ ਲੱਭ ਗਈਆਂ, ਨਹੀਂ ਤਾਂ ਫਿਰ ਆਏ ਗਏ ਤੇ ਔਖਾ ਹੋ ਜਾਣਾ। ਚਲੋ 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 ਚਲੋ, do fast. Curtain ਤਾਂ ਇਕੱਠੀ ਹੈ ਨਾ, ਸਰਾਣੇ ਰੱਖ ਦਈਏ, ਚਿੱਟੇ ਸਰਾਣੇ ਚੱਲਣਗੇ। ਲੜਾਈ ਹੋ ਗਈ। ਜ਼ੋਰ ਸੇ ਮਾਰੋ। ਲਓ ਜੀ, ਆਹ ਹੁਣ ਚੜਾਉਂਦੇ ਕਵਰ, ਕਿਉਂਕਿ ਹੁਣ ਲੇਟ ਹੋ ਗਏ, ਹਨੇਰਾ ਕਾਫੀ ਹੋ ਗਿਆ। ਹੁਣ ਚੱਲੂ ਇੱਧਰ ਮੋਟੂ। ਚਲੋ, ਹੁਣ ਰੱਖ ਦਈਏ ਰਜਾਈਆਂ। ਆਈ ਆਈ। ਸਰਾਣੇ ਤਾਂ ਸੀਗੇ ਦੋ ਵੇ ਦੀਵਾਨ ਦੇ ਤਾਂ। ਆਹ ਦੇਖੋ ਸਾਡੀ ਰਜਾਈ ਹਾਂਜੀ, ਆਹ ਦੇਖੋ ਕਿੰਨੀ ਸੋਹਣੀ ਫੁਲਕਾਰੀ ਟਾਈਪ ਦਾ ਪ੍ਰਿੰਟ ਹੈ ਤੇ।
ਹਾਂਜੀ, ਇੱਥੇ ਹੋ ਗਿਆ ਸੀ ਸਵੇਰ ਦਾ ਟਾਈਮ। ਆਪਾਂ ਚਾਹ ਪਾਣੀ ਪਿਲਾ ਰਹੇ ਸੀਗੇ ਗੈਸਟਾਂ ਨੂੰ, ਕਿਉਂਕਿ ਹੁਣ ਉਹਨਾਂ ਨੇ ਜਾਣਾ ਸੀਗਾ ਪਾਰਟੀ ਤੇ। ਤੇ ਉਸ ਤੋਂ ਬਾਅਦ ਮੈਂ ਵੀ ਤਿਆਰ ਹੋਣਾ ਸੀਗਾ ਪਾਰਟੀ ਤੇ ਜਾਣ ਵਾਸਤੇ। ਰਾਜਵਿੰਦਰ ਦੀ ਤਬੀਅਤ ਠੀਕ ਨਹੀਂ ਸੀਗੀ, ਇਸ ਕਰਕੇ ਉਹ ਤਾਂ ਜਾ ਨਹੀਂ ਰਹੇ ਸੀ। ਮੈਂ ਔਰ ਡੈਡੀ ਜੀ ਬਸ ਉੱਥੇ ਹਾਜ਼ਰੀ ਲਾ ਕੇ ਆਏ ਤੇ ਡੈਡੀ ਜੀ ਚਲੇ ਗਏ ਸੀਗੇ ਪਹਿਲਾਂ, ਫਿਰ ਮੈਂ ਬਾਅਦ ਵਿੱਚ ਗਈ ਸੀਗੀ ਸਕੂਟਰੀ ਤੇ, ਕਿਉਂਕਿ ਪਿੰਡ ਜਿਹੜਾ ਨੇੜੇ ਹੀ ਆ। ਤੇ ਇਹਨਾਂ ਵਾਸਤੇ ਜੋ ਵੀ ਘਰੇ ਸੀਗੇ ਹੈ ਨਾ, ਮੰਮੀ ਜੀ, ਮਨਵੀਰ ਤੇ ਰਾਜਵਿੰਦਰ, ਉਹਨਾਂ ਵਾਸਤੇ ਮੈਂ ਬਣਾਤੇ ਸੀਗੇ ਪਰੌਂਠੇ।
ਕਿਉਂਕਿ ਮੈਂ ਕਿਹਾ ਉੱਥੇ ਤਾਂ 2-3 ਵੱਜ ਜਾਣੇ ਆ, ਫਿਰ ਇੰਨਾ ਟਾਈਮ ਤੁਸੀਂ ਭੁੱਖੇ ਥੋੜ੍ਹਾ ਬੈਠੇ ਰਹੋਗੇ, ਕਿਉਂਕਿ ਮੰਮੀ ਦੀ ਤਬੀਅਤ ਵੀ ਠੀਕ ਨਹੀਂ ਗੀ ਤੇ ਇਸ ਕਰਕੇ ਮੈਂ ਪਰੌਂਠੇ ਬਣਾਤੇ ਸੀਗੇ। ਉਸ ਤੋਂ ਬਾਅਦ ਆਪਾਂ ਹੋਣਾ ਸੀਗਾ ਤਿਆਰ ਜੀ ਤੇ ਹੋਰ ਕੰਮ ਵੀ ਬਹੁਤ ਹੋ ਗਏ ਸੀ, ਗਾਈਆਂ ਨੂੰ ਪੱਠੇ ਵਗੈਰਾ ਪਾਉਣ ਵਾਲੇ ਬਹੁਤ ਕੰਮ ਹੋ ਗਿਆ ਸੀਗਾ ਜੀ। ਮਸਾਂ ਬੜੀ ਮੁਸ਼ਕਿਲ ਨਾਲ ਮੈਂ ਕੰਮ ਨਿਬੇੜਿਆ। ਤੇ ਚਲੋ ਜੀ, ਇਹ ਸੀਗਾ ਵਲੌਗ ਤੁਹਾਡੇ ਨਾਲ ਕੀਤਾ ਸ਼ੇਅਰ। ਜੇ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਫੁੱਲ ਵਾਚ ਜ਼ਰੂਰ ਕਰਿਆ ਕਰੋ। ਐਡਸ ਵਗੈਰਾ ਜਿਹੜੀਆਂ ਆ ਉਹ ਸਕਿਪ ਨਾ ਕਰਿਆ ਕਰੋ ਜੀ, ਕਿਉਂਕਿ ਉਸ ਦੇ ਨਾਲ ਹੀ ਸਾਨੂੰ ਹੈਗਾ ਪ੍ਰੋਫਿਟ। ਤੇ ਅੱਜ ਵਾਲਾ ਵਲੌਗ ਆਪਾਂ ਇੱਥੇ ਹੀ ਐਂਡ ਕਰ ਰਹੇ ਹਾਂ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ ਜੀ, ਖੁਸ਼ ਰਹੋ ਜੀ ਤੇ ਹਮੇਸ਼ਾ ਜ਼ਿੰਦਗੀ ਦੇ ਵਿੱਚ ਮਿਹਨਤ ਕਰਦੇ ਰਹੋ। ਮਿਹਨਤ ਦਾ ਹੀ ਫਲ ਮਿਲਦਾ ਆ ਤੇ ਹਰੇਕ ਕੰਮ ਜਿਹੜਾ ਆ ਉਹ ਤੁਸੀਂ ਲਗਨ ਨਾਲ ਕਰੋ ਜੀ।